Pro Punjab TV ਤੇ ਤੁਹਾਡਾ ਸਵਾਗਤ ਹੈ। ਅਸੀਂ ਖਨੌਰੀ ਬਾਰਡਰ ਪਹੁੰਚੇ ਹੋਏ ਹਾਂ। ਇੱਥੇ MP ਸਰਬਜੀਤ ਸਿੰਘ ਖਾਲਸਾ ਹੋਣਾ ਦੇ ਧਰਮ ਪਤਨੀ ਪਹੁੰਚੇ ਹੋਏ ਨੇ, ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ।
ਜਗਜੀਤ ਸਿੰਘ ਡੱਲੇਵਾਲ
ਤੁਸੀਂ ਖਨੌਰੀ ਬਾਰਡਰ ਪਹੁੰਚੋ, ਜਗਜੀਤ ਸਿੰਘ ਡੱਲੇਵਾਲ ਹੋਣੀ ਅੱਜ 20ਵਾਂ ਦਿਨ ਆ ਮਰਨ ਵਰਤ ਤੇ ਨੇ, ਕਿਵੇਂ ਦੇਖਦੇ ਹੋ? ਕਿਉਂਕਿ ਸਰਬਜੀਤ ਸਿੰਘ ਖਾਲਸਾ ਹੋਣਾ ਨੂੰ ਭਾਰੀ ਮਤ ਦੇ ਨਾਲ ਜਿਤਾਇਆ ਸੀਗਾ ਲੋਕਾਂ ਨੇ, ਤੇ ਉਹਨਾਂ ਨੂੰ ਤੁਸੀਂ ਕਿਹਾ ਕਿ ਕੀਤੀ ਸਿਫਾਰਿਸ਼ ਤੇ ਕੀ ਤੁਸੀਂ ਕਰੋ ਜਾ ਕੇ ਗੱਲਬਾਤ?
ਹਾਂਜੀ, ਅਸੀਂ ਗੱਲ ਕਰਦੇ ਪਏ ਹਾਂ ਗੱਲ, ਉਹ ਖੇਤੀਬਾੜੀ ਮੰਤਰੀ ਨੂੰ ਮਿਲ ਰਹੇ ਨੇ, ਸਾਰਿਆਂ ਨੂੰ ਮਿਲ ਰਹੇ ਨੇ ਤੇ ਸਾਰੇ
ਇੱਕ ਮਿੰਟ ਜੀ,
ਮਿਲ ਰਹੇ ਹਾਂ ਅਸੀਂ ਮੰਤਰੀਆਂ ਨੂੰ, ਅੱਗੇ ਮਿਲ ਰਹੇ ਹਾਂ, ਉਹਨਾਂ ਦੇ ਮੰਗਾਂ ਜਲਦੀ ਤੋਂ ਜਲਦੀ ਪੂਰੀ ਹੋ ਸਕਣ।
ਉਹ ਬਾਈ ਇੱਕ ਮਿੰਟ। ਕਿਉਂਕਿ ਅੱਜ 20ਵਾਂ ਦਿਨ ਹੈ ਲਗਾਤਾਰ ਮਰਨ ਵਰਤ ਤੇ ਬੈਠੇ ਹਨਾ, ਬਹੁਤ ਜ਼ਿਆਦਾ ਡਾਕਟਰ ਵੀ ਇਹ ਗੱਲ ਕਹਿ ਰਹੇ ਨੇ ਕਿ ਸਿਹਤ ਉਹਨਾਂ ਦੀ ਵਿਗੜਦੀ ਜਾ ਰਹੀ ਹੈ ਦਿਨੋਂ ਦਿਨ। ਤਾਂ ਅੱਜ ਅਮਿਤ ਸ਼ਾਹ ਉਹਨਾਂ ਨੇ ਬਿਆਨ ਵੀ ਦਿੱਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਮੁਲਾਕਾਤ ਵੀ ਜਿਹੜਾ ਕਰ ਸਕਦੇ ਹਾਂ, ਕਿਉਂਕਿ ਕੇਂਦਰੀ ਖੇਤੀਬਾੜੀ ਮੰਤਰੀ ਦੇ ਨਾਲ ਸੁਪਰੀਮ ਕੋਰਟ ਨੇ ਜਦੋਂ ਵਿੱਚ ਪੈ ਕੇ ਕਿਹਾ।
ਬਸ ਇਹੀ ਕਹਿਣਾ ਚਾਹਾਂਗੇ ਕਿ ਸਰਕਾਰ ਧਿਆਨ ਦੇਵੇ, ਕਿਉਂਕਿ ਇਹਦੇ ਨਾਲੋਂ ਪਹਿਲਾਂ ਕਿ ਕੋਈ ਵੱਡਾ ਰੋਸ ਬਣ ਕੇ ਅੱਗੇ ਆਵੇ ਤੇ ਸਰਕਾਰ ਨੂੰ ਇਹ ਸਥਿਤੀ ਸਮਝਣੀ ਚਾਹੀਦੀ ਹੈ।
ਹੂੰ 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 ਖੁਦ ਕਿੱਥੇ ਨੇ MP ਸਾਹਿਬ?
ਹਾਂਜੀ, ਉਹ ਵੀ ਪਾਰਲੀਮੈਂਟ।
ਹੂੰ ਹੂੰ ਤਾਂ ਤੁਸੀਂ ਕਿਹਾ ਕਿ ਆਉਣ ਵਾਲੇ ਇਸ ਪਾਰਲੀਮੈਂਟ ਦੇ ਵਿੱਚ ਤੁਸੀਂ ਮੁੱਦਾ ਚੁੱਕੋ ਡੱਲੇਵਾਲ ਹੋਣਾ ਦਾ, ਕੋਈ ਗੱਲਬਾਤ ਹੋਈ ਹੈ?
ਹਾਂਜੀ, ਚੱਕਾਂਗੇ ਅਸੀਂ, ਜੇ ਸਾਨੂੰ ਧਰਨਾ ਵੀ ਲਾਉਣਾ ਪਿਆ ਜੰਤਰ ਮੰਤਰ ਤੇ ਅਸੀਂ ਉਹ ਵੀ ਲਾਵਾਂਗੇ।
ਤੇ ਦੂਜੇ ਪਾਸੇ ਲਗਾਤਾਰ ਬਾਕੀ ਜਿਹੜੀਆਂ ਐਸਕੇਐਮ ਦੀਆਂ ਹੋਰ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਕੀ ਸੁਨੇਹਾ ਦਿਓਗੇ, ਕਿਉਂਕਿ ਉਹ ਵੀ ਅਲੱਗ-ਅਲੱਗ ਆਪੋ ਆਪਣਾ ਰਾਗ ਅਲਾਪ ਰਹੀਆਂ ਨੇ, ਪਰ ਦੂਜੇ ਪਾਸੇ ਡੱਲਿਆ ਹੋਣਾ ਹੀ ਤਾਂ ਸਿਹਤ ਜਿਹੜੀ ਵਿਗੜਦੀ ਜਾ ਰਹੀ ਹੈ।
ਮੈਂ ਸਾਰਿਆਂ ਨੂੰ ਕਹਿੰਦੇ ਇੱਕ ਇਕੱਠ ਦੇ ਵਿੱਚ ਹੋ ਕੇ ਚੱਲੋ, ਸਾਰੇ ਇੱਕ ਇਕੱਠ ਦੇ ਵਿੱਚ ਚੱਲੋ ਤਾਂ ਜੋ ਸਾਡੇ ਪੰਜਾਬ
ਹੂੰ ਹੂੰ
ਏਕਤਾ ਦੇ ਵਿੱਚ ਹੀ ਬਲ ਹੈ ਜੀ,
ਏਕਤਾ ਦੇ ਵਿੱਚ ਹੀ ਬਲ ਹੈ ਤੇ ਵੱਧ ਤੋਂ ਵੱਧ ਇਕੱਠੇ ਹੋ ਤੇ ਫਿਰ ਇਕੱਠ ਦਿਖਾਓ।
ਹੂੰ
ਸੰਗਤ ਜੀ ਬੇਨਤੀ ਆ, ਹੌਲੀ ਚੱਲੋ, ਆਪਾਂ ਅੱਗੇ ਦੂਰ ਤੱਕ ਜਾਣਾ, ਥੱਕ ਨਾ ਜਾਇਓ, ਹੌਲੀ ਚੱਲੋ, ਆਰਾਮ ਨਾਲ ਚੱਲੋ, ਆਪਾਂ ਨੂੰ ਕਾਹਲੀ ਕਿਸੇ ਗੱਲ ਦੀ ਨਹੀਂ, ਖੁੱਲੇ ਖੁੱਲੇ ਹੋ ਕੇ ਚੱਲੋ, ਮਾੜੇ ਅੰਦਰ ਨੂੰ ਹੋ ਜਾਓ ਨਾਲੇ।
ਜੀ, ਤੁਸੀਂ ਬਾਈ ਕਿੱਥੋਂ ਆਏ ਹੋ ਸਾਰੇ? ਤਾਂ ਤੁਸੀਂ ਦੇਖ ਸਕਦੇ ਹੋ, ਮੈਂ ਕਹੂੰਗਾ ਕਿ ਪਿੱਛੇ ਵੀ ਜ਼ਰੂਰ ਦਿਖਾਇਆ ਜਾਵੇ, ਕਿਉਂਕਿ ਇੱਕ ਵੱਡਾ ਇਕੱਠ ਜਿਹੜਾ ਕੀਤਾ ਗਿਆ ਹੈਗਾ। MP ਸਰਬਜੀਤ ਸਿੰਘ ਖਾਲਸਾ ਜੋ ਕਿ ਫਰੀਦਕੋਟ ਤੋਂ MP ਜਿੱਤ ਕੇ ਆਉਂਦੇ ਨੇ, ਔਰ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਕ ਵੱਡੇ ਕਾਫਲੇ ਦੇ ਵਿੱਚ ਉਹਨਾਂ ਦੇ ਧਰਮ ਪਤਨੀ ਅੱਜ ਪਹੁੰਚੇ ਨੇ, ਜਿਹੜਾ ਲੋਕਾਂ ਦੇ ਨਾਲ ਪੂਰਾ ਦੇਖ ਸਕਦੇ ਹੋ ਤੁਸੀਂ ਇਕੱਠ ਜਿਹੜਾ ਲੈਸ ਹੋ ਕੇ ਆਇਆ ਹੋਇਆ। ਔਰ ਦੂਜੇ ਪਾਸੇ ਖਨੌਰੀ ਬਾਰਡਰ ਦੇ ਉੱਪਰ ਜਗਜੀਤ ਸਿੰਘ ਡੱਲੇਵਾਲ ਹੋਣਾ ਨੂੰ ਮਿਲਣ ਦੇ ਲਈ ਅੱਜ ਪਹੁੰਚੇ ਹੋਏ ਨੇ।